ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੰਬੇਡਕਰ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਜਿਹਨੇ ਸੁੱਤੀ ਕੌਮ।
ਕੀ ਕਹਿਣਾ ਚਾਹੁੰਦੇ ਅੱਜ ਦੇ ਔਰ ਕੀ ਸੰਦੇਸ਼ ਕੀ ਹੈ?
ਦੇਖੋ, ਦੁਨੀਆ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ, ਸਿੰਬਲ ਆਫ ਨੌਲੇਜ ਔਰ ਭਾਰਤ ਰਤਨ ਦੇ ਖਿਤਾਬ ਦੇ ਨਾਲ ਸੁਸ਼ੋਭਿਤ ਅ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀ ਔਰ ਸੰਵਿਧਾਨ ਦੇ ਲਾਗੂ ਹੋਣ ਦੇ ਖੁਸ਼ੀ ਦੇ ਵਿੱਚ ਛੱਬੀ ਜਨਵਰੀ ਨੂੰ ਜੋ ਪੂਰੇ ਦੁਨੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਤਿਰੰਗਾ ਲਹਿਰਾ ਕੇ ਬਾਬਾ ਸਾਹਿਬ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਸੀ, ਉਸ ਦਿਨ ਅੰਮ੍ਰਿਤਸਰ ਇਹ ਹੈਰੀਟੇਜ ਸਥਿਤ ਜੋ ਬਾਬਾ ਸਾਹਿਬ ਦਾ ਸਟੈਚੂ ਹੈ, ਉਸ ਦੀ ਬੇਅਦਬੀ ਕੀਤੀ ਗਈ। ਔਰ ਬੜੇ ਅਫਸੋਸ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਦੇ ਅਸੀਂ ਇਸ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਪਹਿਲੀ ਘਟਨਾ ਹੈ ਔਰ ਮੈਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ। ਔਰ ਅਸੀਂ ਅੱਜ ਇੱਥੇ ਜਿੰਨੇ ਵੀ ਸਾਡੇ ਇੱਥੇ ਸਾਥੀ ਆਏ ਨੇ, ਅੱਜ ਸਾਡਾ ਇਹ ਜਿਹੜਾ ਪ੍ਰੋਗਰਾਮ ਆ, ਸਾਡੇ ਬਿਸ਼ਪ ਰੌਕਸ ਸੰਧੂ ਜੀ ਜੋ ਐਂਗਲੀਕਨ ਚਰਚ ਦੇ ਮੈਟਰੋਪੋਲੀਟਨ ਬਿਸ਼ਪ ਨੇ ਔਰ ਸਾਡੇ ਸੀ ਐਨ ਐਫ ਦੇ ਪੰਜਾਬ ਦੇ ਧਾਰਮਿਕ ਵਿੰਗ ਦੇ ਚੇਅਰਮੈਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ। ਔਰ ਇਸ ਅੱਜ ਦੇ ਬਾਬਾ ਸਾਹਿਬ ਦੇ ਸਤਿਕਾਰ ਦੇ ਵਿੱਚ ਜੋ ਅਸੀਂ ਨਤਮਸਤਕ ਹੋਣ ਆਏ ਹਾਂ, ਉਹਨਾਂ ਦੇ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਆ ਸਟੈਚੂ ਤੇ, ਉਹਦੇ ਵਿੱਚ ਸਾਡੇ ਅ, ਭੀਮ ਐਕਸ਼ਨ ਕਮੇਟੀ ਦੇ ਨਿਤਿਸ਼ ਕੁਮਾਰ ਭੀਮ ਜੀ ਔਰ ਸਾਡੇ ਡੀ ਪੀ ਆਈ ਦੇ ਸਾਡੇ ਰਾਸ਼ਟਰੀ ਪ੍ਰਧਾਨ ਰੋਹਨ ਚੱਢਾ ਜੀ ਤੇ ਉਸ ਤੋਂ ਇਲਾਵਾ ਸਾਡੇ ਸੈਨਾ ਸੁਰੱਖਿਆ ਜਿਹੜਾ ਮੰਚ ਆ ਉਹਨਾਂ ਦੇ ਪ੍ਰਧਾਨ ਜੀ ਤੇ ਹੋਰ ਵੀ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ ਤੇ ਸਾਰੇ ਸਾਥੀ ਇੱਥੇ ਪਹੁੰਚੇ ਨੇ। ਉਹ ਇਸ ਕਰਕੇ ਕਿਉਂਕਿ ਅੱਜ ਜਿਹੜੀ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ, ਇਹ ਬਾਬਾ ਸਾਹਿਬ ਕਰਕੇ। ਆਜ਼ਾਦੀ ਤੋਂ ਪਹਿਲਾਂ ਵੀ ਇਸ ਦੇਸ਼ ਦੇ ਵਿੱਚ ਅਸੀਂ ਆਪਣੇ ਆਪਣੇ ਧਾਰਮਿਕ ਤਰੀਕਿਆਂ ਦੇ ਨਾਲ ਬੇਸ਼ੱਕ ਆਪਣੀ ਬੰਦਗੀ ਕਰਦੇ ਸੀ, ਲੇਕਿਨ ਅਸਲ ਆਜ਼ਾਦੀ ਸਾਨੂੰ ਉਸ ਦਿਨ ਮਿਲੀ ਜਿਸ ਦਿਨ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਦੇਸ਼ ਨੂੰ ਸਮਰਪਣ ਕੀਤਾ, ਦੇਸ਼ ਨੂੰ ਅਰਪਣ ਕੀਤਾ, ਉਸ ਦਿਨ ਅਸੀਂ ਆਜ਼ਾਦ ਹੋਏ। ਉਸ ਤੋਂ ਪਹਿਲਾਂ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਨਾ ਬਹੁਜਨਾਂ ਨੂੰ ਪੜ੍ਹਨ ਦਾ ਹੱਕ ਸੀ, ਨਾ ਕਿਸੇ ਨੂੰ ਬੋਲਣ ਦਾ ਹੱਕ ਸੀ, ਨਾ ਕਿਸੇ ਨੂੰ ਆਜ਼ਾਦੀ ਦੇ ਨਾਲ ਬਹੁਜਨਾਂ ਨੂੰ ਆਪਣੇ ਧਰਮ ਦਾ ਧਰਮ ਨੂੰ ਮੰਨਣ ਤੇ ਧਰਮ ਦਾ ਪ੍ਰਚਾਰ ਕਰਨ ਦਾ ਵੀ ਹੱਕ ਨਹੀਂ ਸੀ। ਇਹ ਸਾਰਾ ਕੁਝ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਕਰਕੇ ਆ। ਸੋ ਉਹਨਾਂ ਦੇ ਬੁੱਤ ਨਾਲ ਛੇੜਛਾੜੀ ਛੇੜਖਾਨੀ ਹੋਣੀ, ਉਹਨਾਂ ਦਾ ਅਪਮਾਨ ਕਰਨਾ, ਮੈਂ ਸਮਝਦਾ ਇਹ ਭਾਰਤ ਦੇ ਲੋਕਤੰਤਰ ਦਾ ਅਪਮਾਨ ਆ, ਭਾਰਤ ਦੀਆਂ ਜਿਹੜੀਆਂ ਲੋਕਤੰਤਰ ਸੰਸਥਾਵਾਂ ਨੇ ਉਹਨਾਂ ਦਾ ਅਪਮਾਨ ਆ। ਸੋ ਇਸ ਕਰਕੇ ਅਸੀਂ ਅੱਜ ਇੱਥੇ ਆ ਕੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਅਸੀਂ ਭੇਟ ਕਰ ਰਹੇ ਹਾਂ, ਪੁਸ਼ਪ ਮਾਲਾ ਭੇਟ ਕੀਤੀ। ਸਾਥੀਆਂ ਨੇ ਆਪਣੇ ਆਪਣੇ ਵਿਚਾਰ ਵੀ ਵਿਅਕਤ ਕੀਤੇ ਕਿ ਇਹ ਲੈਬਸ ਕਿੱਥੇ ਰਹੀਆਂ। ਲੈਬਸ ਬੜੀ ਵੱਡੀ ਲੈਬਸ ਆ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਜਿਹੜੀ ਕਿ ਬਾਬਾ ਸਾਹਿਬ ਦੀਆਂ ਤਸਵੀਰਾਂ ਲਾ ਕੇ ਦਫ਼ਤਰਾਂ ਦੇ ਵਿੱਚ ਇਹ ਮੈਸੇਜ ਦੇ ਰਹੀ ਆ ਕਿ ਅਸੀਂ ਬਾਬਾ ਸਾਹਿਬ ਦਾ ਸਨਮਾਨ ਕਰਦੇ ਹਾਂ, ਪਰ ਉਸ ਦਿਨ ਜਿਹੜੇ ਆ ਚੱਪੇ ਚੱਪੇ ਤੇ ਪੁਲਿਸ ਹੋਣ ਦੇ ਬਾਵਜੂਦ ਇਹ ਇੱਕ ਬੜਾ ਹੀ ਮਤਲਬ ਇਹ ਇੱਕ ਹਾਈ ਅਲਰਟ ਏਰੀਆ, ਜਿੱਥੇ ਇੱਕ ਜਲਿਆਂਵਾਲਾ ਬਾਗ ਵੀ ਸਥਿਤ ਆ, ਨਾਲ ਸ਼੍ਰੀ ਦਰਬਾਰ ਸਾਹਿਬ ਵੀ ਸਥਿਤ ਆ, ਉੱਥੇ ਇਹੋ ਜਿਹੀ ਘਟਨਾ ਹੋ ਜਾਣੀ, ਇਹ ਕਿਤੇ ਨਾ ਕਿਤੇ ਸ਼ੰਕੇ ਪੈਦਾ ਕਰਦੀ ਹੈ ਸਰਕਾਰ ਦੇ ਇੱਛਾ ਦੇ ਉੱਪਰ, ਉਹਨਾਂ ਦੀ ਨੀਤੀ ਦੇ ਉੱਪਰ ਸ਼ੰਕੇ ਪੈਦਾ ਕਰਦੀ ਔਰ ਪ੍ਰਸ਼ਾਸਨ ਦੀ ਵੀ। ਸੋ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਵਿਆਪਕ ਰੋਸ ਫੈਲਿਆ, ਪੂਰੇ ਭਾਰਤ ਦੇ ਵਿੱਚ ਫੈਲਿਆ, ਜ਼ਿਲ੍ਹੇ ਬੰਦ ਕੀਤੇ ਗਏ ਔਰ ਹਾਲੇ ਵੀ ਬਹੁਜਨਾਂ ਦੇ ਪੂਰੀ ਤਰ੍ਹਾਂ ਮਰਹਮ ਨਹੀਂ ਲੱਗੀ ਜ਼ਖਮਾਂ ਤੇ। ਉਹਦਾ ਕਾਰਨ ਕੀ ਕਿ ਇਹ ਜਿਹੜਾ ਦੋਸ਼ੀ ਸੀ, ਇਹ ਤਾਂ ਇੱਕ ਮੋਹਰਾ ਬਣਾਇਆ ਗਿਆ, ਲੇਕਿਨ ਏਡੀ ਵੱਡੀ ਜਿਹੜੀ ਜਿਹੜਾ ਇਹ ਕਾਰਾ ਕਰਨ ਦੇ ਲਈ ਜਿਹੜਾ ਉਹਨੂੰ ਉਤਸ਼ਾਹਿਤ ਕੀਤਾ, ਜਿਨ੍ਹਾਂ ਨੇ ਉਹਨੂੰ ਵਰਗਲਾਇਆ, ਜਿਨ੍ਹਾਂ ਨੇ ਉਹਨੂੰ ਮੋਟੀਵੇਟ ਕੀਤਾ ਕਿ ਤੂੰ ਭਾਈ ਇਹ ਕੰਮ ਕਰ, ਉਹ ਤੇ ਆਮ ਘਰ ਦਾ ਬੰਦਾ ਹੈ, ਉਹ ਤਾਂ ਇੱਕ ਗਰੀਬ ਪਰਿਵਾਰ ਦਾ ਮੁੰਡਾ, ਲੇਕਿਨ ਜਿਹੜੇ ਉਹਦੇ ਪਿੱਛੇ ਸਾਜ਼ਿਸ਼ ਕਰਤਾ ਨੇ, ਵੈਰੀ ਅਨਫੋਰਚੂਨੇਟ, ਬੜੀ ਬਦਕਿਸਮਤੀ ਗੱਲ ਆ ਕਿ ਹਾਲੇ ਤੱਕ ਵੀ ਉਹਨਾਂ ਦੇ ਉਹਨਾਂ ਦੀ ਕੋਈ ਜਾਂਚ ਨਹੀਂ ਹੋ ਰਹੀ, ਉਹ ਬੇਨਕਾਬ ਨਹੀਂ ਕੀਤੇ ਜਾ ਰਹੇ, ਰਿਮਾਂਡ ਵੀ ਉਹਦਾ ਖਤਮ ਹੋ ਗਿਆ ਔਰ ਹਾਲੇ ਤੱਕ ਜਿਹੜੀ ਸਟੇਟ ਗਵਰਨਮੈਂਟ ਆ ਉਹਨੇ ਕੋਈ ਆਫੀਸ਼ੀਅਲ ਬਿਆਨ ਨਹੀਂ ਦਿੱਤਾ। ਸੋ ਅਸੀਂ ਇਸ ਗੱਲ ਦੇ ਲਈ ਵੀ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਮੀਡੀਏਟਲੀ ਜਿਹੜਾ ਆ ਜੋ ਅਸੀਂ ਡਿਮਾਂਡ ਕੀਤੀ ਸੀ ਕਿ ਮੌਜੂਦਾ ਹਾਈ ਕੋਰਟ ਦੇ ਜੱਜ ਤੋਂ ਇਹਦੀ ਇਨਕੁਆਇਰੀ ਕੀਤੀ ਜਾਵੇ, ਇਨਕੁਆਇਰੀ ਕਰਾਈ ਜਾਵੇ ਤਾਂ ਕਿ ਅਸਲ ਦੋਸ਼ੀ ਬਾਹਰ ਆਉਣ, ਕਿਉਂਕਿ ਜਦ ਤੱਕ ਅਸਲ ਦੋਸ਼ੀ ਬਾਹਰ ਨਹੀਂ ਆਉਂਦੇ ਇਹ ਘਟਨਾ ਬੰਦ ਹੋਣ ਵਾਲੀਆਂ ਨਹੀਂ। ਹਰਿਆਣੇ ਦੇ ਵਿੱਚ ਵੀ ਘਟਨਾ ਹੋਈ ਆ, ਅਸੀਂ ਉਹਦੀ ਵੀ ਨਿੰਦਾ ਕਰਦੇ ਹਾਂ। ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਇਮੀਡੀਏਟਲੀ ਉਹਦੇ ਵੀ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ। ਔਰ ਅੱਜ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਇਹ ਨਹੀਂ ਹੁੰਦਾ ਤਾਂ ਫਿਰ ਅਸੀਂ ਬਹੁਜਨ ਸਮਾਜ ਜਿਹੜਾ ਇਕੱਠਾ ਹੋ ਕੇ ਇੱਕ ਵੱਡੇ ਸੰਘਰਸ਼ ਦੀ ਵੀ ਜਿਹੜੀ ਆ ਐਲਾਨ ਕਰ ਸਕਦਾ। ਇੰਨੀਆਂ ਬੇਨਤੀਆਂ ਕਰਦੇ ਹੋਏ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਜ਼ਖਮ ਨੇ ਵੱਡੇ ਨੇ ਔਰ ਇਹਦੀ ਜਲਦ ਇਨਕੁਆਇਰੀ ਹੋਣੀ ਚਾਹੀਦੀ ਆ। ਇੰਨੀਆਂ ਗੱਲਾਂ ਕਰਨ ਦਾ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਐਨਕ ਲਾ ਲਾ।
ਹਾਂਜੀ ਸਰ, ਅੱਜ ਇੱਥੇ ਬਾਬਾ ਸਾਹਿਬ ਦੇ ਪਹੁੰਚੇ ਹੋ,
ਅੱਜ ਜੋ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਬੁੱਤ ਤੇ ਸਾਡੇ ਪਹੁੰਚਣ ਦਾ ਕਾਰਨ ਹੈ, ਜੋ ਕਿ ਛੱਬੀ ਜਨਵਰੀ ਨੂੰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਇੱਕ ਇਨਸਾਨ ਵੱਲੋਂ ਭੰਨ ਤੋੜ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਜੋ ਕਿ ਬਹੁਤ ਹੀ ਨਿੰਦਣਯੋਗ ਆ। ਔਰ ਜਿੱਥੇ ਕਿ ਪੰਜਾਬ ਸਰਕਾਰ ਜਿਹੜੀ ਬੜੀ ਨਾਕਾਮ ਰਹੀ ਆ, ਕਿਉਂਕਿ ਛੱਬੀ ਜਨਵਰੀ ਨੂੰ ਜਿਸ ਦਿਨ ਇਸ ਦੇਸ਼ ਦਾ ਜਿਹੜਾ ਸੰਵਿਧਾਨ ਆ ਉਹ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਛੱਬੀ ਜਨਵਰੀ ਵਾਲੇ ਦਿਨ ਜਿਸ ਦਿਨ ਪੂਰਾ ਸਿਕਿਉਰਿਟੀ ਦਾ ਅਰੇਂਜਮੈਂਟ ਹੁੰਦਾ ਆ, ਜਿਸ ਦਿਨ ਬਲਕਿ ਪੂਰੇ ਭਾਰਤ ਦੇ ਅੰਦਰ ਸਿਕਿਉਰਿਟੀ ਲੱਗੀ ਹੁੰਦੀ ਆ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਉਸ ਦਿਨ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਕ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਨਹੀਂ ਸੀ। ਮੈਂ ਪੰਜਾਬ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਕਹਿੰਦੀ ਜਿਹੜੀ ਪੰਜਾਬ ਸਰਕਾਰ ਨੇ ਤੇ ਸਿਕਿਉਰਿਟੀ ਦਾ ਕੋਈ ਅਰੇਂਜਮੈਂਟ ਨਹੀਂ ਕੀਤਾ। ਠੀਕ ਹੈ ਜੀ। ਔਰ ਦੇਖੋ, ਡਾਕਟਰ ਅੰਬੇਡਕਰ ਸਾਹਿਬ ਜਿਨ੍ਹਾਂ ਨੇ ਇਸ ਦੇਸ਼ ਦਾ ਕਾਨੂੰਨ ਲਿਖਿਆ, ਜਿਨ੍ਹਾਂ ਦੇ ਸੰਵਿਧਾਨ ਦੇ ਕਾਰਨ ਸਾਰੇ ਲੋਕਾਂ ਨੂੰ ਹੱਕ ਅਧਿਕਾਰ ਮਿਲੇ, ਜਿਨ੍ਹਾਂ ਕਾਰਨ ਅੱਜ ਸੀ ਐਮ ਬਣਿਆ, ਪੀ ਐਮ ਬਣਿਆ ਜਾਂ ਐਮ ਐਲ ਏ ਐਮ ਪੀ ਬਣੇ, ਇਹ ਡਾਕਟਰ ਅੰਬੇਡਕਰ ਸਾਹਿਬ ਦੀ ਦੇਣ ਆ। ਪਰ ਇਹਨੂੰ ਸਮਝਣ ਦੀ ਲੋੜ ਆ। ਮੈਂ ਸੈਂਟਰ ਗੌਰਮੈਂਟ ਨੂੰ ਔਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਆ ਵੀ ਜੋ ਇਹਦੇ ਪਿੱਛੇ ਦੀ ਜਿਹੜੀ ਰੰਜਿਸ਼ ਆ, ਜਿਹਦੇ ਕਰਕੇ ਜਿਹੜੇ ਬੰਦੇ ਨੇ ਜਿਹੜੀ ਸਾਜ਼ਿਸ਼ ਇਹਨਾਂ ਦੀ ਜਿਹੜੀ ਰਚੀ ਗਈ ਆ, ਵੀ ਕਿਹੜੇ ਬੰਦੇ ਦੇ ਕਹਿਣ ਦੇ ਉੱਪਰ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਬੰਦੇ ਕੌਣ ਹੈਗੇ ਆ, ਕਿਹੜੀਆਂ ਏਜੰਸੀਆਂ, ਉਹਨਾਂ ਨੂੰ ਫੜ ਕੇ ਜਿਹੜਾ ਸਾਰੀ ਪਬਲਿਕ ਦੇ ਸਾਹਮਣੇ ਕੀਤਾ ਜਾ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ। ਔਰ ਅਸੀਂ ਮੰਗ ਕਰਦੇ ਹਾਂ ਵੀ ਅੱਗੇ ਤੋਂ ਕਦੀ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰੇਗਾ। ਅਗਰ ਜੇ ਕੋਈ ਕਰੇਗਾ ਤੇ ਜਿਹੜਾ ਪੂਰਾ ਇੰਡੀਆ ਜਿਹੜਾ ਆ ਸੜਕਾਂ ਤੇ ਉਤਰੇਗਾ ਦੁਬਾਰਾ। ਠੀਕ ਹੈ ਜੀ, ਜੈ ਭੀਮ।